ਨਿਊਜ਼ ਬਾਨਵੇਂ ਦੇ ਉੱਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ। ਅੱਜ ਦੀ ਕ੍ਰਾਈਮ ਰਿਪੋਰਟ ਜੋ ਐਸਐਸਪੀ ਦਫ਼ਤਰ ਵੱਲੋਂ ਪ੍ਰਾਪਤ ਹੋਈ, ਉਹਦੇ ਅਨੁਸਾਰ ਕੁੱਲ ਸੋਲਾਂ ਥਾਣਿਆਂ ਦੇ ਵਿੱਚ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਦੇ ਵਿੱਚ ਗਿਆਰਾਂ ਨਸ਼ੇ ਦੇ, ਦੋ ਚੋਰੀ ਦੇ, ਦੋ ਕੁੱਟਮਾਰ ਦੇ ਤੇ ਇੱਕ ਘਰੇਲੂ ਕਤਲ ਦਾ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਜੋ ਮਾਮਲੇ ਦਰਜ ਹੋਏ ਹਨ, ਉਹ ਹੋਏ ਹਨ ਕੋਤਵਾਲੀ, ਕੈਨਾਲ ਕਲੋਨੀ, ਨਈਆਂਵਾਲਾ, ਦਿਆਲਪੁਰਾ, ਸਿਟੀ ਰਾਮਪੁਰਾ, ਸਦਰ ਰਾਮਪੁਰਾ, ਤਲਵੰਡੀ ਸਾਬੋ, ਰਾਮਾ, ਸੰਗਤ ਤੇ ਆਨੰਦਗੜ੍ਹ। ਇਹਨਾਂ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਆ ਤੇ ਕਤਲ ਦਾ ਮਾਮਲਾ ਹੋਇਆ ਥਾਣਾ ਸੰਗਤ ਦੇ ਵਿੱਚ। ਜਸਕਰਨ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਅਵਲ ਖੁਰਾਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਦਰਖਾਸਤ ਦਿੱਤੀ ਕਿ ਜਸਪ੍ਰੀਤ ਕੌਰ ਉਰਫ ਚਰਨਜੀਤ ਕੌਰ, ਜਿਸ ਦੀ ਉਮਰ ਅੜਤਾਲੀ ਸਾਲ ਸੀ, ਉਸ ਦੀ ਗੋਲੀ ਮਾਰ ਕੇ ਉਸ ਦੇ ਪਤੀ ਨੇ, ਜਗਸੀਰ ਸਿੰਘ ਨੇ ਕਤਲ ਕਰ ਦਿੱਤਾ। ਘਰੇਲੂ ਰੰਜਿਸ਼ ਦੇ ਕਾਰਨ ਇਹ ਸਾਰੀ ਘਟਨਾ ਵਾਪਰੀ। ਦੇਖੋ, ਚਰਚਾ ਇਸ ਗੱਲ ਦੀ ਹੈ, ਵਿਚਾਰਨਯੋਗ ਇਹ ਗੱਲ ਹੈ ਕਿ ਸਾਨੂੰ ਗੁੱਸਾ ਬਹੁਤ ਆਉਂਦਾ ਹੈ। ਜੇ ਗੁੱਸਾ ਆਉਂਦਾ ਵੀ ਹੈ, ਪਰਿਵਾਰਕ ਝਗੜੇ ਚੱਲਦੇ ਰਹਿੰਦੇ ਹਨ, ਇਸ ਵਿੱਚ ਕੋਈ ਸ਼ੱਕ ਨਹੀਂ, ਹਰ ਘਰ ਦੇ ਵਿੱਚ ਝਗੜੇ ਚੱਲਦੇ ਆ, ਪਰ ਇੰਨਾ ਵੀ ਗੁੱਸਾ ਨਹੀਂ ਕਰਨਾ ਚਾਹੀਦਾ ਕਿ ਕਿਸੇ ਦੀ ਕੀਮਤੀ ਜਾਨ ਲੈ ਲਈ ਜਾਵੇ। ਇਹ ਬਹੁਤ ਹੀ ਘਿਨਾਉਣੀ ਗੱਲ ਹੈ, ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਦੋ ਮਿੰਟ ਦਾ ਗੁੱਸਾ ਹੁੰਦਾ ਹੈ, ਸ਼ਾਂਤੀ ਨਾਲ ਉਸ ਨੂੰ ਨਿਬੇੜ ਲੈਣਾ ਚਾਹੀਦਾ ਹੈ। ਪੁਲਿਸ ਨੇ ਕਾਰਵਾਈ ਕਰਦੇ ਹੋਏ ਜਗਸੀਰ ਸਿੰਘ ਪੁੱਤਰ ਝੰਡਾ ਸਿੰਘ ਵਾਸੀ ਪੱਕਾ ਕਲਾਂ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀਆਂ ਖਬਰਾਂ ਫਿਰ ਲੈ ਕੇ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ।